ਮੈਂ ਇੱਕ ਵਾਰ ਮੈਂ ਗਿਆ ਹੋਇਆ ਸੀਗਾ ਸ਼ੋਅ ਕਰਨ, ਉਦੋਂ ਮੈਂ ਰਾਜਨੀਤੀ 'ਚ ਨਹੀਂ ਸੀ, ਕੈਲੀਫੋਰਨੀਆ। ਮੇਰਾ ਇੱਕ ਮਿੱਤਰ ਸੀਗਾ, ਉਹਦੇ ਮਤਲਬ ਉਹਦੇ ਕੋਲ ਅਪਾਰਟਮੈਂਟ ਸੀ, ਉੱਥੇ ਠਹਿਰੇ ਹੋਏ ਸੀ। ਅਚਾਨਕ ਸਵੇਰ ਦੇ ਕੋਈ 4 ਵਜੇ ਇੱਕ ਮੁੰਡਾ ਉੱਠਿਆ, ਉਹ ਵੀ ਉੱਥੇ ਹੀ ਰਹਿੰਦਾ ਸੀ ਅਪਾਰਟਮੈਂਟ 'ਚ, ਉਹ ਰੋਣ ਲੱਗ ਗਿਆ। ਮੈਂ ਆਪਣੇ ਦੋਸਤ ਨੂੰ ਜਿਹਦਾ ਅਪਾਰਟਮੈਂਟ ਸੀ, ਮੈਂ ਉਹਨੂੰ ਪੁੱਛਿਆ, ਉਹ ਮੁੰਡਾ ਨਵਾਂ ਆਇਆ ਸੀ ਅਜੇ, ਸਾਲ ਡੇਢ ਸਾਲ ਹੀ ਹੋਇਆ ਸੀ। ਮੈਂ ਕਿਹਾ ਵੀ ਇਹ ਮੁੰਡਾ ਰੋਣ ਕਿਉਂ ਲੱਗ ਗਿਆ, ਕੋਈ ਗਲਤੀ ਹੋ ਗਈ ਕਿਸੇ ਤੋਂ, ਰਾਤ ਕੋਈ ਕਿਸੇ ਨੇ ਕੁਝ ਬੋਲ ਤਾਂ ਨਹੀਂ ਦਿੱਤਾ ਇਹਨੂੰ ਕੁਝ? ਕਹਿੰਦਾ ਨਹੀਂ ਨਹੀਂ ਕੋਈ ਨਹੀਂ, ਰੋ ਲੈਣ ਦੇ ਇਹਨੂੰ, 10 ਕੁ ਮਿੰਟਾਂ ਨੂੰ ਚੁੱਪ ਕਰਾਵਾਂਗੇ। ਮੈਂ ਕਿਹਾ ਵੀ ਕੀ ਗੱਲ ਹੋ ਗਈ, ਦੱਸ ਤਾਂ ਦੇ ਵੀ ਰੋਂਦਾ ਕਿਉਂ ਹੈ। ਤੁਸੀਂ ਸੁਣ ਕੇ ਤੁਸੀਂ ਵੀ ਭਾਵੁਕ ਹੋ ਜਾਓਗੇ, ਮੈਨੂੰ ਤਾਂ ਬਹੁਤ ਮੇਰੇ ਲੂੰ ਕੰਡੇ ਖੜੇ ਹੋ ਗਏ ਸੁਣ ਕੇ। ਉਹ ਕਹਿੰਦਾ ਇਹ ਹਜੇ ਸਾਲ ਡੇਢ ਸਾਲ ਹੀ ਹੋਇਆ ਇੱਥੇ ਆਏ ਨੂੰ, ਇਹ ਹਜੇ ਇੱਥੇ ਪੱਕਾ ਨਹੀਂ ਹੈਗਾ, ਇਹਦੇ ਕੋਲ ਕਾਗਜ਼ ਨਹੀਂ ਹੈਗੇ ਤੇ ਵਾਪਸ ਵੀ ਨਹੀਂ ਜਾ ਸਕਦਾ। ਅੱਜ ਪਿੰਡ ਇਹਦੀ ਭੈਣ ਦਾ ਵਿਆਹ ਹੈ, ਉੱਥੇ ਸ਼ਾਮ ਦੇ 4:30 ਵੱਜ ਗਏ ਹੋਣਗੇ, ਇੱਥੇ ਆਪਣੇ 4 ਵੱਜ ਗਏ, ਉੱਥੇ ਸ਼ਾਮ ਦੇ 4:30 ਵੱਜ ਗਏ ਹੋਣਗੇ। ਇਸ ਵੇਲੇ ਡੋਲੀ ਤੁਰਦੀ ਹੋਣੀ ਤੇ ਇਹ ਆਪਣੀ ਭੈਣ ਦੀ ਡੋਲੀ ਇੱਥੋਂ ਤੋਰ ਰਿਹਾ ਅੱਖਾਂ ਨਮ ਕਰਕੇ। ਮੈਨੂੰ ਬੜਾ ਮੇਰੇ ਮਨ 'ਚ ਗੱਲ ਆਈ, ਮੈਂ ਕਿਹਾ ਯਾਰ ਇੰਨੀ ਸੋਹਣੀ ਧਰਤੀ ਦੇ ਅਸੀਂ ਬਸ਼ਿੰਦੇ, ਸ਼ਹੀਦਾਂ ਦੇ, ਗੁਰੂਆਂ ਦੇ ਸਾਨੂੰ ਆਸ਼ੀਰਵਾਦ, ਅਸੀਂ ਨਾ ਇੱਧਰ ਦੇ ਨਾ ਉੱਧਰ ਦੇ, ਅਸੀਂ ਆਪਣੀਆਂ ਭੈਣਾਂ ਦੀਆਂ ਡੋਲੀਆਂ ਵੀ ਉੱਥੋਂ ਰੋ ਰੋ ਕੇ ਤੋਰਦੇ ਹਾਂ। ਕਈਆਂ ਦੇ ਮਾਪਿਆਂ ਨੂੰ ਮੌਤ ਹੋ ਗਈ, ਦੁਨੀਆ ਤੋਂ ਚਲੇ ਗਏ, ਦਾਗ ਦੇਣ ਵਾਲਾ ਕੋਈ ਹੈ ਨਹੀਂ ਸੀ, ਦਾਗ ਲਾਉਣ ਵਾਲਾ ਹੈ ਨਹੀਂ ਸੀ ਕੋਈ ਸੰਸਕਾਰ ਵੇਲੇ। ਅਸੀਂ ਕਿੱਧਰ ਦੇ ਰਹਿ ਗਏ ਯਾਰ, ਸਾਨੂੰ ਲੀਡਰਾਂ ਨੇ ਨਾ ਇੱਧਰ ਦੇ ਛੱਡਿਆ ਨਾ ਇੱਧਰ ਦੇ ਛੱਡਿਆ। ਸੋ ਬੜਾ ਮੇਰੇ ਮਨ 'ਚ ਉਸ ਵੇਲੇ ਭਾਵ ਆਏ ਤੇ ਮੈਂ ਬਾਅਦ 'ਚ ਉਹਨਾਂ ਨੂੰ ਕਿਸੇ ਨਾ ਕਿਸੇ ਸੀਡੀ ਦੇ ਰੂਪ 'ਚ, ਕਿਉਂਕਿ ਮੈਂ ਇਕੱਲੀ ਕਾਮੇਡੀ ਨਹੀਂ ਕਰਦਾ ਸੀ, ਨਾਲ ਨਾਲ ਮੈਂ ਕੋਈ ਸੋਸ਼ਲ ਮੈਸੇਜ ਵੀ ਦਿੰਦਾ ਸੀ ਕਿ ਕਾਹਨੂੰ ਯਾਰ ਆਪਾਂ ਉੱਥੇ ਜਾਂਦੇ ਹਾਂ, ਆਪਾਂ ਆਪਣਾ ਘਰ ਠੀਕ ਕਰ ਲਈਏ। ਪਰ ਉਹ ਮੇਰੇ ਹੱਥ 'ਚ ਤਾਕਤ ਨਹੀਂ ਸੀ ਠੀਕ ਕਰਨ ਦੀ। ਪਰ 2022 ਦੇ ਵਿੱਚ Punjab ਦੇ ਲੋਕਾਂ ਨੇ ਇਹ ਤਾਕਤ ਸਾਨੂੰ ਦੇਤੀ ਕਿ ਤੁਸੀਂ ਘਰ ਠੀਕ ਕਰ ਲਈਏ। ਆਓ ਆਪਾਂ ਹੈਗਾ ਵੀ ਆਪਣੇ ਕੋਲ ਤਾਂ ਝਾੜੂ ਹੀ ਹੈ, ਤੋ ਝਾੜੂ ਨਾਲ ਸਭ ਤੋਂ ਪਹਿਲਾਂ ਆਪਾਂ ਘਰ ਨੂੰ ਵਿਹੜੇ 'ਚ ਝਾੜੂ ਮਾਰੀਏ, ਚੰਗਾ ਪਹਿਲਾਂ ਰਹਿਣ ਬਹਿਣ ਜੋਗਾ ਵਿਹੜਾ ਕਰੀਏ ਤੇ ਇਸ ਘਰ ਨੂੰ, ਆਪਣੇ Punjab ਨਾਂ ਦੇ ਇਸ ਸ਼ਾਨਦਾਰ ਘਰ ਨੂੰ, ਜਿਹਦੇ ਵਿੱਚ ਗੁਰੂਆਂ ਦਾ ਵਾਸਾ, ਜਿਹਦੇ 'ਚ ਸ਼ਹੀਦਾਂ ਦਾ ਕੁਰਬਾਨੀਆਂ, ਜਿਹਦੇ 'ਚ ਬਹੁਤ ਵੱਡੇ ਵੱਡੇ ਗ੍ਰੰਥਾਂ ਦੇ ਸਾਨੂੰ ਪ੍ਰਵਚਨ ਇੱਥੇ ਪਏ ਨੇ, ਅਸੀਂ ਉਸ ਘਰ ਨੂੰ ਛੱਡ ਕੇ ਨਹੀਂ ਜਾਣਾ। ਇੱਥੇ ਹੀ ਨੌਕਰੀਆਂ ਮਿਲਣਗੀਆਂ। ਜੇ 2 ਸਾਲਾਂ 'ਚ 42,900 ਨੌਕਰੀ ਹੋ ਸਕਦੀ ਹੈ, ਜੇ ਇੱਕੋ ਪਰਿਵਾਰ 'ਚ ਤਿੰਨ ਤਿੰਨ ਨੌਕਰੀਆਂ ਮਿਲ ਸਕਦੀਆਂ ਨੇ, ਜਾਂ ਇੱਕੋ ਬੰਦੇ ਨੂੰ ਦੋ ਦੋ ਤਿੰਨ ਤਿੰਨ ਨੌਕਰੀਆਂ 2 ਸਾਲਾਂ 'ਚ ਮਿਲ ਸਕਦੀਆਂ ਨੇ, ਤਾਂ ਸਵਾਲ ਸਭ ਤੋਂ ਵੱਡਾ ਇਹ ਉੱਠਦਾ ਹੈ, 72 73 ਸਾਲ ਪਹਿਲਾਂ ਇਹ ਕਿਉਂ ਨਹੀਂ ਹੋਇਆ? ਜੇ ਉਦੋਂ ਨੌਕਰੀਆਂ ਦਿੱਤੀਆਂ ਹੁੰਦੀਆਂ, ਸਾਡੇ ਭਾਈ ਉੱਥੇ ਡੋਲੀ ਇੱਥੇ ਤੁਰਦੀ ਤੇ ਭਾਈ ਕੈਲੀਫੋਰਨੀਆ 'ਚ ਨਾ ਰੋਂਦੇ, ਆਪਣੀ ਭੈਣ ਨੂੰ ਵਿਦਾ ਕਰਨ ਲਈ ਇੱਥੇ ਹੁੰਦੇ ਹੋ। ਸੋ ਇਸ ਕਰਕੇ ਉਹ ਕਹਿੰਦੇ ਨਾ ਕਿ ਲਮਹੇ ਖਤਾ ਕਰਤੇ ਹੈ, ਸਦੀਆਂ ਸਜ਼ਾ ਪਾਤੀ ਹੈ। ਗਲਤੀਆਂ ਤਾਂ ਸਕਿੰਟਾਂ ਦੀਆਂ ਹੁੰਦੀਆਂ ਨੇ, ਪਰ ਉਹਨਾਂ ਗਲਤੀਆਂ ਦੀ ਸਜ਼ਾ ਕਈ ਸਦੀਆਂ ਨੂੰ ਭੁਗਤਣੀ ਪੈਂਦੀ ਹੈ। ਸੋ ਅਸੀਂ ਠੀਕ ਕਰਨ ਲੱਗੇ ਹੋਏ ਹਾਂ ਕਿ ਆਪਾਂ ਠੀਕ ਕਰੀਏ ਪੁਰਾਣੀਆਂ ਗਲਤੀਆਂ ਨੂੰ ਵੀ ਤੇ ਇਮਾਨਦਾਰੀ ਨਾਲ ਕੰਮ ਕਰੀਏ।